Guru Angad Dev ji ਨੇ ਦੋ ਵੱਡੇ ਕੰਮ ਕੀਤੇ ਨੇ, ਦੱਸ ਸਕਦਾ ਕੀ ਕੰਮ ਕੀਤੇ ਨੇ? ਕੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਗੱਲ ਹੈਗੀ ਆ ਵੀ ਤੁਹਾਨੂੰ ਐਕਸਰਸਾਈਜ਼ ਕਰਨੀ ਚਾਹੀਦੀ ਆ? ਬਿਲਕੁਲ ਹੈ। ਹਾਂਜੀ।
ਅਸੀਂ ਫੋਨ ਦੀ ਮੋਬਾਈਲਾਂ ਨੂੰ ਛੱਡ ਕੇ ਬਾਹਰਲੀਆਂ ਗੇਮਾਂ ਖੇਡਾਂਗੇ।
ਸ਼ਾਬਾਸ਼, ਆਹ ਸਭ ਤੋਂ ਵਧੀਆ ਗੱਲ ਕੀਤੀ ਆ, ਅਸੀਂ ਫੋਨ ਦੀਆਂ ਗੇਮਾਂ ਨੂੰ ਛੱਡ ਕੇ।
ਅੱਜ ਕੱਲ੍ਹ ਨਸ਼ਾ ਚੱਲ ਪਿਆ ਜੀ ਚਿੱਟੇ ਦਾ, ਸਮੈਕ ਦਾ, ਤਾਂ ਸਾਰਿਆਂ ਨਾਲੋਂ ਭੈੜਾ ਨਸ਼ਾ ਜਿਹੜਾ ਉਹ ਅੱਜ ਦੇ ਟਾਈਮ 'ਚ ਫੋਨ ਦਾ ਨਸ਼ਾ।
ਸਾਨੂੰ ਦਿਖ ਰਿਹਾ ਸੀ ਸਾਡੇ ਏਰੀਏ ਦੇ ਬੱਚੇ ਫੋਨਾਂ ਦੇ ਵਿੱਚ ਜ਼ਿਆਦਾ ਜਾ ਰਹੇ ਸੀਗੇ। ਫੋਨਾਂ ਦੀਆਂ ਗੇਮਾਂ, ਸਾਡੇ ਗਰਾਊਂਡ ਦੀਆਂ ਗੇਮਾਂ ਸੀਗੀਆਂ।
ਅਸੀਂ ਕਿਸੇ ਬਿਲਡਿੰਗ ਵਾਸਤੇ ਪਿੰਡ 'ਚ ਨਹੀਂ ਨਿਕਲਾਂਗੇ, ਕਿਸੇ ਗੁਰਦੁਆਰੇ ਦੇ ਲੰਗਰ ਵਾਸਤੇ ਪਿੰਡ 'ਚ ਨਹੀਂ ਨਿਕਲਾਂਗੇ। ਜੇ ਤੁਹਾਡੇ ਫਿਊਚਰ ਵਾਸਤੇ ਨਿਕਲਣਾ ਪਿਆ ਤਾਂ ਅਸੀਂ ਝੋਲੀ ਅੱਡ ਕੇ ਪਿੰਡ ਵਿੱਚ ਇਕੱਲੇ ਇਕੱਲੇ ਘਰ ਜਾਵਾਂਗੇ। ਆਪਣੇ ਸਾਡੇ ਪਿੰਡ ਦੇ ਬੱਚਿਆਂ ਦਾ ਫਿਊਚਰ ਬਣਾ ਦਿਓ, ਇਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਇਹਨਾਂ ਨੂੰ ਇੱਕ ਨਸ਼ਾ ਜ਼ਰੂਰ ਲਾਓ, ਉਹ ਨਸ਼ਾ ਇਹ ਐਸਾ ਲਾਓ ਜਵਾਨੀ ਦਾ ਨਸ਼ਾ ਲੱਗੇ, ਚੜ੍ਹਦੀ ਕਲਾ ਦਾ ਨਸ਼ਾ ਲੱਗੇ। ਬਹੁਤ ਵਧੀਆ ਜੀ। Future fighter.
ਬੋਲੇ ਸੋ ਨਿਹਾਲ।
ਅੱਜ ਪਿੰਡ ਸਿੱਧੂਵਾਲ ਦੇ ਵਿੱਚ ਬੱਚਿਆਂ ਦੀ ਮਿਹਨਤ ਤੋਂ ਬਾਅਦ ਪਹਿਲੀ ਦੌੜ ਲੱਗੀ ਹੈ, ਜਿਹੜੀ ਤਕਰੀਬਨ ਤਕਰੀਬਨ 2.5 ਤੋਂ 3 ਕਿਲੋਮੀਟਰ ਦੀ ਦੌੜ ਬਣੀ ਸੀ। ਤੇ ਉਸ ਦੌੜ ਦੇ ਵਿੱਚ ਬੱਚੇ ਤੁਸੀਂ ਦੇਖ ਰਹੇ ਹੋ ਕਿੱਦਾਂ ਪੂਰੇ ਪਿੰਡ ਦੇ ਉੱਪਰ ਦੀ ਦੌੜ ਲਾ ਕੇ ਆ ਰਹੇ ਨੇ ਔਰ ਨਾਲ ਨਾਲ ਹੀ ਫਸਟ ਏਡ ਦਾ ਧਿਆਨ ਰੱਖਿਆ ਗਿਆ, ਉਹਦੇ ਵਾਸਤੇ ਮੈਡੀਕਲ ਸਹੂਲਤ ਵਾਸਤੇ ਟੀਮ ਨਾਲ, ਹੋ ਸਕਦਾ ਕਿਸੇ ਬੱਚੇ ਨੂੰ ਗਿਰ ਕੇ ਸੱਟ ਵੱਜੇ ਤੇ ਉਹਦੇ ਵਾਸਤੇ ਪੂਰਾ ਪ੍ਰਬੰਧ ਸੀ। ਤੇ ਨਾਲ ਨਾਲ ਇੱਕ ਸਾਡੀ ਦੇਸੀ ਐਂਬੂਲੈਂਸ ਕਹਿ ਲਈਏ, ਔਰ ਬੜੀ ਜਲਦੀ ਹੋਏਗਾ ਕਿ ਇਹ ਸਾਰੀਆਂ ਚੀਜ਼ਾਂ ਆ ਜਾਣੀਆਂ ਨੇ। ਇੱਕ ਆਟੋ ਨੂੰ ਐਂਬੂਲੈਂਸ ਬਣਾ ਕੇ ਨਾਲ ਨਾਲ ਦੌੜਾਇਆ ਗਿਆ ਕਿ ਅਗਰ ਬੱਚਾ ਥੱਕਦਾ ਜਾਂ ਬੈਠਦਾ ਤਾਂ ਉਹਨੂੰ ਉਸ ਆਟੋ ਦੇ ਵਿੱਚ ਬਿਠਾ ਕੇ ਵਾਪਸ ਗਰਾਊਂਡ ਵਿੱਚ ਲੈ ਕੇ ਆਉਂਦਾ ਜਾਏ। ਬਸ ਇੱਕ ਗਰਾਊਂਡ ਦੀ ਘਾਟ ਹੈ ਔਰ ਉਹ ਵੀ ਛੇਤੀ ਪੂਰੀ ਹੋ ਜਾਣੀ ਹੈ। ਔਰ ਇਸੇ ਪਿੰਡ ਦੇ ਵਿੱਚ, ਸਿੱਧੂਵਾਲ ਪਿੰਡ ਦੇ ਵਿੱਚੋਂ ਅੱਜ ਪਿੰਡ ਸਿੱਧੂਵਾਲ ਵਿੱਚ ਦੌੜਾਂ ਲਾ ਰਹੇ ਨੇ, ਕੱਲ੍ਹ ਪਟਿਆਲੇ ਦੇ ਵਿੱਚ ਦੌੜਾਂ ਲਾਉਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਦੌੜਾਂ ਲਾਉਣਗੇ। ਇੱਕ ਦਿਨ ਉਹ ਆਊਗਾ ਜਦੋਂ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਵੀ ਇਹ ਬੱਚੇ ਦੌੜਾਂ ਲਾਉਣਗੇ। ਕੱਲ੍ਹ ਨੂੰ ਜਿਹੜੇ ਬੱਚੇ ਫਸਟ, ਸੈਕੰਡ, ਥਰਡ ਆਉਣਗੇ ਬੱਚੇ, ਉਹਨਾਂ ਬੱਚਿਆਂ ਨੂੰ ਇਨਾਮ ਦਿੱਤੇ ਜਾਣਗੇ ਔਰ ਬਾਕੀਆਂ ਨੂੰ ਵੀ ਹੋਰ ਉਤਸ਼ਾਹ ਦਿੱਤਾ ਜਾਊਗਾ।
ਸਾਡੇ ਸਰਦਾਰ bhagwansinghkhoji ਜੀ ਦਾ ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ, ਇਹਨਾਂ ਨੇ ਸਾਡੇ ਲਈ ਸਮਾਂ ਕੱਢਿਆ, ਸਾਡੇ ਬੱਚਿਆਂ ਲਈ। ਤੇ ਮੇਰੀ ਟੀਮ ਦਾ, ਸਿੱਧੂਵਾਲ ਵਾਲੀ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਮੈਂ, ਜਿਹੜੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋੜ ਕੇ ਖੜ੍ਹੇ ਨੇ। ਜਿਹੜੇ ਮੈਂ ਕਦੋਂ ਵੀ ਫੋਨ ਕਰਾਂ ਬੱਚਿਆਂ ਲਈ ਵੀ ਆਪਾਂ ਨੇ ਇਹ ਪ੍ਰੋਜੈਕਟ ਕਰਨਾ, ਤਾਂ ਉਹ ਕਹਿੰਦੇ ਨੇ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ। ਤੇ ਭਗਵਾਨ ਜੀ ਵੀ ਸਾਡਾ ਬਹੁਤ ਸਾਥ ਦੇ ਰਹੇ ਨੇ। ਤੇ ਦਿਲੋਂ ਨਾ ਇੱਕ ਇਹ ਸੋਚ ਸੀਗੀ ਕਿ ਸਾਡੇ ਬੱਚੇ ਨੇ ਨਾ ਜਿਹੜੇ, ਤਾਂ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕਰਿਆ ਸੀ। ਮੈਂ ਬਾਈ ਜੀ ਕੋਚ ਜੀ ਨਾਲ ਗੱਲ ਕਰੀ ਵੀ ਇੱਦਾਂ ਕਰਕੇ ਅਸੀਂ ਬੱਚਿਆਂ ਨੂੰ ਥੋੜ੍ਹਾ ਜਿਹਾ ਖੇਡਾਂ ਵੱਲ ਲੈਣਾ ਚਾਹੁੰਦੇ ਹਾਂ, ਤਾਂ ਸਾਡਾ ਕੋਚ ਸਾਹਿਬ ਨੇ ਬਹੁਤ ਮਤਲਬ ਮਦਦ ਕੀਤੀ, ਸਾਥ ਦਿੱਤਾ। ਕੋਈ ਬਿਨਾਂ ਪੈਸੇ ਤੋਂ, ਬਿਨਾਂ ਕਿਸੇ ਲਾਲਚ ਤੋਂ ਸਾਡਾ ਸਾਥ ਦੇ ਰਹੇ ਨੇ ਬਹੁਤ ਜ਼ਿਆਦਾ। ਸਭ ਤੋਂ ਵੱਡੀ ਗੱਲ, ਜਦੋਂ ਸਾਡੇ ਬੱਚੇ ਫੋਨਾਂ ਤੋਂ ਬਚ ਰਹਿਣਗੇ, ਇਹਨਾਂ ਦੀ ਨਿਗਾਹ ਵੀ ਠੀਕ ਰਹੇਗੀ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖੋ ਜਿਹੜੇ 11-12 ਸਾਲਾਂ ਦੇ ਬੱਚੇ ਹੋ ਜਾਂਦੇ ਨੇ ਤਾਂ ਉਹਨਾਂ ਦੇ ਐਨਕਾਂ ਲਾਜ਼ਮੀ ਹੋ ਗਈਆਂ। ਤਾਂ ਇਹ ਚੀਜ਼ਾਂ ਤੋਂ ਅਸੀਂ ਬੱਚਿਆਂ ਨੂੰ ਮੁਕਤ ਕਰਨਾ ਚਾਹੁੰਦੇ ਹਾਂ, ਅਸੀਂ ਖੇਡਾਂ ਵੱਲ ਲੈ ਕੇ ਜਾਣਾ ਚਾਹੁੰਦੇ ਹਾਂ। ਜਦੋਂ ਬੱਚੇ ਖੇਡਣਗੇ, ਤੰਦਰੁਸਤ ਰਹਿਣਗੇ, ਸਾਡੇ ਪਿੰਡ ਦਾ ਨਾਮ ਰੋਸ਼ਨ ਕਰਨਗੇ, ਕਿਉਂਕਿ ਸਾਡੇ ਪਿੰਡ 'ਚ ਕੋਈ ਖਿਡਾਰੀ ਨਹੀਂ ਹੋਇਆ। ਅਸੀਂ ਕਹਿੰਦੇ ਹਾਂ ਵੀ ਸਾਡੇ ਪਿੰਡ 'ਚੋਂ ਸਾਡੇ ਬੱਚੇ ਮੱਲਾਂ ਮਾਰਨ, ਸਾਡਾ ਨਾਂ ਰੋਸ਼ਨ ਕਰਨ, ਸਾਡੇ ਪਿੰਡ ਦਾ ਨਾਂ ਰੋਸ਼ਨ ਕਰਨ, ਸਾਡੇ ਪਿੰਡ ਦਾ ਸਿੱਧੂਵਾਲ ਦਾ ਅਗਲਾ ਪੁੱਛੇ ਕਿੱਥੋਂ ਦਾ, ਸਿੱਧੂਵਾਲ ਦਾ, ਕਿੱਥੋਂ ਦਾ, ਉੱਚੋ ਗਾਉਂ ਦਾ। ਤਾਂ ਅਸੀਂ ਪਰਮਾਤਮਾ ਅੱਗੇ ਵੀ ਇਹ ਅਰਜ਼ ਕਰਦੇ ਹਾਂ ਵੀ ਪਰਮਾਤਮਾ ਸਾਡੇ ਬੱਚਿਆਂ ਨੂੰ ਪੂਰੀ ਤੰਦਰੁਸਤੀ ਦੇਈ ਤੇ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ। ਜਿਹੜੇ ਸਾਡੇ ਨਗਰ ਦੇ ਵਾਸੀ ਨੇ ਬਹੁਤ ਸਾਥ ਦੇ ਰਹੇ ਨੇ, ਮਤਲਬ ਬਹੁਤ ਹੌਸਲਾ ਦਿੰਦੇ ਨੇ ਵੀ ਤੂੰ ਕਰੀ ਚੱਲ, ਅਸੀਂ ਤੇਰੇ ਮਗਰ ਹਾਂ। ਕਿਉਂਕਿ ਮੈਂ ਇੱਕ ਬੱਚਿਆਂ ਦੇ ਭਵਿੱਖ ਬਾਰੇ ਗੱਲ ਕਰਨਾ ਚਾਹੁੰਦਾ ਵੀ ਬੱਚਿਆਂ ਨੂੰ ਸਾਡਿਆਂ ਨੂੰ ਕਾਮਯਾਬੀ ਮਿਲੇ। ਅਸੀਂ ਬੱਚਿਆਂ ਨੂੰ ਕਾਬਲ ਬਣਾਉਣਾ ਹੈ, ਨਾ ਕਿ ਬੱਚਿਆਂ ਨੂੰ ਨੌਕਰੀਆਂ ਦੇ ਮਗਰ ਭਜਾਉਣਾ। ਜਦੋਂ ਸਾਡਾ ਬੱਚਾ ਕਾਬਲ ਹੋ ਗਿਆ ਨਾ ਨੌਕਰੀ ਦੇ, ਤਾਂ ਨੌਕਰੀ ਤਾਂ ਮਗਰ ਮਗਰ ਫਿਰੂਗੀ। ਤਾਂ ਸਾਡੇ ਬੱਚਿਆਂ ਦੇ ਮੂੰਹੋਂ ਇਹੀ ਕਹਾਉਣਾ ਹੈ ਵੀ ਯਾਰ ਅਸੀਂ ਦੋ ਨੌਕਰੀਆਂ ਤਾਂ ਛੱਡ ਆਏ, ਹੁਣ ਤੀਜੀ ਲੈਣ ਚੱਲੇ ਹਾਂ। ਤਾਂ ਆਪਣੇ ਆਪਣੇ ਨਾਮ ਤੇ ਬੱਚੇ ਤਾੜੀ ਲਾ ਦੇਣ। ਸਾਡੇ ਪਿੰਡ ਵਾਸੀਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡਾ ਦਿਨ ਰਾਤ ਸਾਥ ਦੇ ਰਹੇ ਨੇ, ਤੇ ਮੇਰੀ ਟੀਮ ਦਾ ਤੇ bhagwansinghkhoji ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਵਧੀਆ ਖੇਡਾਂ ਲੱਗੀਆਂ ਜੀ।
ਸੰਦੀਪ ਸਾਹਿਲ ਜੀ ਕਰਕੇ ਬਹੁਤ ਵਧੀਆ ਖੇਡਾਂ ਹੋਈਆਂ, ਸਾਡੇ ਪਿੰਡ ਨੂੰ ਅੱਗੇ ਵਧਣ ਦਾ ਮੌਕਾ ਮਿਲ ਰਿਹਾ। ਮੈਂ ਬੱਚਿਆਂ ਨਾਲ ਚਾਹੁੰਦਾ ਹਾਂ ਕਿ ਉਹ ਸਾਡੇ ਸੰਦੀਪ ਸਾਹਿਲ ਜੀ ਦਾ ਸਾਥ ਦੇਣ, ਅਸੀਂ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਾਂਗੇ।
ਇੱਧਰ ਦੇਖ। ਹਾਂਜੀ,
ਅਸੀਂ ਫੋਨ ਦੀ ਮੋਬਾਈਲਾਂ ਨੂੰ ਛੱਡ ਕੇ ਬਾਹਰਲੀਆਂ ਗੇਮਾਂ ਖੇਡਾਂਗੇ।
ਸ਼ਾਬਾਸ਼, ਆਹ ਸਭ ਤੋਂ ਵਧੀਆ ਗੱਲ ਕੀਤੀ ਆ, ਅਸੀਂ ਫੋਨ ਦੀਆਂ ਗੇਮਾਂ ਨੂੰ ਛੱਡ ਕੇ, ਠੀਕ ਹੈ। ਹੁਣ ਸਭ ਤੋਂ ਵੱਡੀ ਮੈਂ ਗੱਲ ਦੱਸਦਾ, ਸਾਡੇ guru ਸਾਹਿਬ guru ਨਾਨਕ ਦੇਵ ਜੀ ਤੋਂ ਲੈ ਕੇ guru ਗੋਬਿੰਦ ਸਿੰਘ ਜੀ ਤੱਕ, ਠੀਕ ਹੈ, ਕੀ ਕੀਤਾ? guru ਨਾਨਕ ਸਾਹਿਬ ਜੀ ਨੇ ਚਾਰ ਉਦਾਸੀਆਂ ਕੀਤੀਆਂ ਨਾ। ਉਹਨਾਂ ਤੋਂ ਬਾਅਦ guru ਅੰਗਦ ਦੇਵ ਜੀ ਆਏ। guru ਅੰਗਦ ਦੇਵ ਜੀ ਨੇ ਦੋ ਵੱਡੇ ਕੰਮ ਕੀਤੇ ਨੇ, ਦੱਸ ਸਕਦਾ ਕੀ ਕੰਮ ਕੀਤੇ ਨੇ? ਪਹਿਲੇ ਨੰਬਰ ਤੇ education ਲੈ ਕੇ ਆਉਂਦੀ, ਦੂਜੇ ਨੰਬਰ ਤੇ ਮੱਲ ਅਖਾੜਾ ਖੋਲ੍ਹਿਆ, ਕੁਸ਼ਤੀਆਂ ਕਰਵਾਈਆਂ। ਤੇ ਸਾਡੇ ਕੋਚ ਸਾਹਿਬ ਜੀ ਨੇ ਜਿਹੜੇ ਕਿ ਬਹੁਤ ਵਧੀਆ ਕੋਚਿੰਗ ਵੀ ਦੇ ਰਹੇ ਨੇ, ਮਿਲਟਰੀ ਕੈਂਪ ਦੇ ਵਿੱਚ ਵੀ ਜਾ ਕੇ ਟ੍ਰੇਨਿੰਗ ਦੇ ਰਹੇ ਨੇ ਤੇ ਪਿੰਡ ਸਿੱਧੂਵਾਲ ਦੇ ਬੱਚਿਆਂ ਨੂੰ ਵੀ ਟ੍ਰੇਨਿੰਗ ਦੇ ਰਹੇ ਨੇ।
ਛੋਟਾ ਸਾਨੇ ਉਪਰਾਲਾ ਕੀਤਾ, ਜਿਸ ਦੇ ਨਾਲ ਕਿ ਸਾਨੂੰ ਦਿਖ ਰਿਹਾ ਸੀ ਸਾਡੇ ਏਰੀਏ ਦੇ ਬੱਚੇ ਫੋਨਾਂ ਦੇ ਵਿੱਚ ਜ਼ਿਆਦਾ ਜਾ ਰਹੇ ਸੀਗੇ। ਫੋਨਾਂ ਦੀਆਂ ਗੇਮਾਂ ਸਾਡੇ ਗਰਾਊਂਡ ਦੀਆਂ ਗੇਮਾਂ ਸੀਆਂ, ਉਹਨਾਂ ਨੂੰ ਖਤਮ ਕਰਦੀਆਂ ਜਾ ਰਹੀਆਂ ਨੇ। ਸਾਨੇ ਛੋਟਾ ਉਪਰਾਲਾ ਕੀਤਾ ਵੀ ਅਸੀਂ ਕਿਉਂ ਨਾ ਆਪਣੇ ਏਰੀਏ ਦੇ ਬੱਚਿਆਂ ਨੂੰ, ਸਾਡੇ ਆਸ-ਪਾਸ ਦੇ ਜੋ ਪਿੰਡ ਨੇ, ਉਹਨਾਂ ਨੂੰ ਅਸੀਂ ਗਰਾਊਂਡ ਲੈਵਲ ਦੇ ਵਿੱਚ ਲੈ ਕੇ ਆਈਏ, ਕਿਸੇ ਵਧੀਆ ਅੱਛੇ ਲੈਵਲ ਦੇ ਵਿੱਚ ਖਿਡਾਈਏ, ਤਾਂ ਸਾਡੇ ਪਿੰਡ ਦਾ, ਸਾਡੇ ਏਰੀਏ ਦਾ ਨਾਮ ਰੋਸ਼ਨ ਹੋਵੇ। ਅਸੀਂ ਚਾਹੁੰਦੇ ਹਾਂ ਵੀ ਸਾਡੇ ਏਰੀਏ ਦੇ ਵਿੱਚ ਕੋਈ ਮਹਾਨ ਕੰਮ ਹੋਵੇ। ਅਸੀਂ ਇਹ ਛੇਤੀ ਤੋਂ ਛੇਤੀ ਅਸੀਂ ਕਰ ਰਹੇ ਹਾਂ ਉਪਰਾਲਾ। ਤਾਂ ਸਾਨੂੰ ਗਰਾਊਂਡ ਦੀ ਦਿੱਕਤ ਆ, ਤਾਂ ਗਰਾਊਂਡ ਅਸੀਂ ਹੋ ਸਕਦਾ ਵੀ ਜਲਦੀ ਤੋਂ ਜਲਦੀ ਅਸੀਂ ਅਲਾਟ ਕਰਵਾਵਾਂਗੇ, ਤਾਂ ਕਿ ਸਾਨੂੰ ਕਿਤੇ ਬਾਹਰ ਖੇਡਣ ਵਾਸਤੇ ਨਾ ਜਾਣਾ ਪਵੇ, ਅਸੀਂ ਆਪਣੇ ਏਰੀਏ ਦੇ ਵਿੱਚ ਖੇਡੀਏ।
ਬਹੁਤ ਉਤਸ਼ਾਹ ਨਾਲ ਅੱਗੇ ਤੋਂ ਹਨਾ ਰੇਸਾਂ ਲਾਉਣੀਆਂ, ਆਉਣਾ, ਆਪਣੇ ਜਿਹੜੇ ਦੋਸਤ ਮਿੱਤਰ ਰਹਿ ਗਏ ਉਹਨਾਂ ਨੂੰ ਵੀ ਨਾਲ ਲੈ ਕੇ ਆਉਣਾ।
ਅਸੀਂ ਸਾਡੇ ਬਾਬਾ ਜੀ ਨੂੰ ਵੀ ਸਨਮਾਨ ਕਰਨਾ, ਇਹਨਾਂ ਦਾ ਵੀ ਬਹੁਤ ਯੋਗਦਾਨ ਹੋਇਆ ਸਾਡੇ ਨਾਲ। ਚਲੋ ਜੀ, ਆ ਜਾਓ, ਆ ਜਾਓ ਜੀ, ਆ ਜਾਓ।
Future fighter, future fighter, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।